जिसने नशियों के खिलाफ क्ढ़ी वही नशे गिरफ्तार होया उस दा भी छोटे ते लग्या एन एस ए ते होया एन डी पी एस का परचा अमृतपाल सिा नशे ਪੋਜ਼ਿਟਿਵ ਆਇਆ ਡੋਪ ਟੈਸਟ ਖੁੱਦ ਦੇ ਉਸੂਲਾਂ ਤੇ ਖੜਾ ਹੋਇਆ ਸਵਾਰ ਜੁਹਾਂ ਪਹਿਲਾਂ ਇੱਕ ਖਬਰ ਨਿਕਲ ਕੇ ਸਾਹਮਣੇ ਆਈ ਕਿ ਖਡੂਰ ਸਾਬ ਤੋਂ ਸੰਸਦ ਅਤੇ ਇਸ ਸਮੇਂ ਅਸਮ ਦੀ ਡਿਬਰੂਗੜ ਜੇਲ੍ਹ ਵਿੱਚ ਬੰਦ ਅਮਰਿਤਪਾਲ ਸਿੰਘ ਦਾ ਵੱਡਾ ਭਰਾ ਹਰਪ੍ਰੀਤ ਸਿੰਘ ਲਾਪਤਾ ਹੋ ਗਿਆ ਪਰਿਵਾਰ ਚਿੰਤਾ ਵਿੱਚ ਸੀ ਲੋਕ ਸੋਚਾਂ ਵਿੱਚ ਪੈਸਾਨ ਕਿ ਕਿਦਰੇ ਕੋਈ ਪਾਣਾ ਤਾਂ ਨਹੀਂ ਵਾਪਰ ਗਿਆ ਪਰ ਉਦੋਂ ਹਰ ਕੋਈ ਹੈਰਾਨ ਰਹਿ ਗਿਆ ਸੁਣਨ ਵਾਲਿਆਂ ਦੇ ਪੈਰਾਂ ਹਿੱਠੋਂ ਉਸ ਸਮੇਂ ਜ਼ਮੀਨ ਖਿਸਕ ਗਈ ਜਦੋਂ ਪੁਲਿਸ ਨੇ ਇਹ ਦਾਵਾ ਕੀਤਾ ਕਿ ਅਮਰਿਤਪਾਲ ਦੇ ਪਰਾ ਹਰਪ੍ਰੀਤ ਸਿੰਘ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਉਹ ਵੀ ਆਈਸ ਡਰਗ ਦੇ ਨਾਲ ਜੀ ਹਾਂ ਸਹੀ ਸੁਣਿਆ ਤੁਸੀਂ ਖਡੂਰ ਸਾਹਿਬ ਤੋਂ ਐਮਪੀ ਅਮਰਿਤਪਾਲ ਸਿੰਘ ਦੇ ਪਰਾ जलंधर पुलिस ने गिरफ्तार किया फिलौर के नेे हरप्रीत सिंह की गिरफ्तारी हुई है उस दे एक होर साथी भी पुलिस ने गिरफ्तार किया पुलिस ने खुलासा किया कि अमृतपाल के भरा को चार ग्राम आइस ड्रग बरामद की गई है उसके ब्लड और यूरिन रिपोर्ट भी यानी डोप टेस्ट भी पॉजिटिव यानी कि इस साबित हो रहा है कि दोहन ने नशे दा 7 ਕੀਤਾ ਹੋਇਆ ਸੀ ਇਹ ਨਸ਼ਾ ਲੁਧਿਆਣਾ ਤੋਂ ਲੈ ਕੇ ਆਏ ਸਨ संदीप अरोड़ा ਜਿਸ ਤੋਂ 10000 ਰੁਪਏ Paytm ਕਰਕੇ ਹਰਪ੍ਰੀਤ ਸਿੰਘ ਨੇ ਨਸ਼ਾ ਖਰੀਦਿਆ ਸੀ ਉਸ ਨੂੰ ਵੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਐਸਪੀ ਸਾਹਿਬ ਦੀ ਨਿਗਰਾਨੀ ਹੇਠ ਇਹਨਾਂ ਪਾਸੋਂ ਜਿਹੜੀ 4 ਗ੍ਰਾਮ ਜੋ ਨਸ਼ੀਲਾ ਪਦਾਰਥ ਰਿਕਵਰ ਹੋਇਆ ਅਤੇ ਇੱਕ ਜੋ ਡਿਜੀਟਲ ਸਕੇਲ ਸੀ ਨਾਲ ਜੋ ਨਸ਼ਾ ਕੰਜ਼ੂਮ ਕਰਨ ਵਾਸਤੇ ਜੋ ਪਾਈਪ ਬਣਾਈ ਹੋਈ ਸੀ 20-20 ਦੇ ਨੋਟ ਵਾਲੇ ਉਹ ਤੇ ਸਿਲਵਰ ਪੇਪਰ ਜਿਹੜੇ ਜੋ ਨਸ਼ੀਲੇ ਪਦਾਰਥ ਨਾਲ ਲਿਬੜੇ ਹੋਏ ਸੀ ਹੋਰ ਕਬਰ ਹੋਏ ਨੇ ਇਹ ਇਹਨਾਂ ਨੇ ਪੁਛੀਏ ਸਤੇ ਦੱਸਿਆ ਕਿ ਅਸੀਂ ਸੰਦੀਪ अरोड़ा ਸਰਨੋ ਅਮਰਜੀਤ ਸਿੰਘ ਵਾਸੀ ਸੀਤਾ ਨਗਰ ਹੈ ਬੋਵਾਲ ਦੇ ਪਾਸੋਂ ਲੈ ਕੇ ਆਉਨੇ ਆ ਜੇ ਇਹਨਾਂ ਨੇ ਫੋਨ ਤੇ ਕੰਟੈਕਟ ਹੁੰਦਾ ਸੀ ਜੋ ਉਸ ਨੂੰ ਵੀ ਅਸੀਂ ਰਾਉਂਡ ਅਪ ਕਰਕੇ ਲੈ ਕੇ ਆਏ ਆ ਮਾਮਲੇ ਵਿੱਚ ਪੁਲਿਸ ਵੱਲੋਂ ਐਫ ਆਈ ਆਰ ਦਰਜ ਕਰਕੇ ਅੱਗੇ ਦੀ ਕਾਰਵਾਈ ਅਮਲ ਵਿੱਚ ਲਿਆਂਦੀ ਗਈ ਹੈ ਪੀਟੀਸੀ న్యూਸ ਦੇ ਹੱਥ ਉਸ ਐਫ ਆਈ ਆਰ ਦੀ ਕਾਪੀ ਵੀ ਲੱਗੀ ਹੈ ਜਿਸ ਵਿੱਚ ਲਿਖਿਆ ਕਿ ਆਮੀ ਕੈਂਪ ਬਿਲੌਰ ਦੇ ਨੇੜੇ ਖੜੀ ਕਰੇਟਾ ਗੱਡੀ ਪੀਬੀ 02 CX3808 ਚੋਂ ਆਇਸ ਡਰਗ ਬਰਾਮਦ ਕੀਤੀ ਗਈ ਹੈ ਗੱਡੀ ਵਿੱਚ ਲਵਪ੍ਰੀਤ ਡਰਾਈਵਰ ਵਾਲੀ ਸੀਟ ਤੇ ਅਤੇ ਹਰਪ੍ਰੀਤ ਨਾਲ ਵਾਲੀ ਸੀਟ ਤੇ ਬੈਠਾ ਸੀ ਹਰਪ੍ਰੀਤ ਦੇ ਪਜਾਮੇ ਦੀ ਖੱਬੀ ਜੇਬ ਚੋਂ ਆਇਸ ਡਰਗ ਪੁਲਿਸ ਨੂੰ ਬਰਾਮਦ ਹੋਈ ਹੈ ਹਰਪ੍ਰੀਤ ਦੇ কুরਤੇ ਦੀ ਸੱਜੀ ਜੇਬ ਚੋਂ ਅੱਧ ਸੜਿਆ 20 ਰੁਪਏ ਦਾ ਨੋਟ ਵੀ ਮਿਲਿਆ ਪੁਲਿਸ ਦਾ ਇਹ ਵੀ ਕਹਿਣਾ ਹੈ ਕਿ ਹਰਪ੍ਰੀਤ ਦੇ ਕਹਿਣ ਤੇ ਇੱਕ ਗਜਟਡ ਆਫੀਸਰ ਯਾਨੀ ਡੀਐਸਪੀ ਨੂੰ ਮੌਕੇ ਤੇ ਸਦਕੇ ਇਹ ਤਲਾਸ਼ੀ ਕੀਤੀ ਗਈ ਸੀ ਅਤੇ ਪੂਰੀ ਤਲਾਸ਼ੀ ਪ੍ਰਕਿਰਿਆ ਦੀ ਵੀਡੀਓਗ੍ਰਾਫੀ ਵੀ ਕੀਤੀ ਗਈ ਹੈ। ਲਵਪ੍ਰੀਤੀ ਜੈਪਚੋਮੀ 20 ਰੁਪਏ ਦਾ ਅੱਧ ਸੜਿਆ ਨੋਟ ਅਤੇ ਸਿਲਵਰ ਪੇਪਰ ਬਰਾਮਦ ਕੀਤਾ ਗਿਆ ਹੈ। ਹਾਲਾਂਕਿ ਹਰਪ੍ਰੀਤ ਦੇ ਪਿਤਾ ਦਰਸ਼ੇਂ ਸਿੰਘ ਵੱਲੋਂ ਪੁਲਿਸ ਦੇ ਦਾਅਵੇ ਦੇ ਉਲਟ ਬਿਆਨ ਦਿੱਤਾ ਜਾ ਰਿਹਾ ਹੈ। ਉਹ ਕਹਿ ਰਹੇ ਨੇ ਕਿ ਸਾਨੂੰ ਪਹਿਲਾਂ ਤਾਂ ਗ੍ਰਿਫਤਾਰੀ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ ਗਈ। ਪੁਲਿਸ ਦਾਵਾ ਕਰ ਰਹੀ ਹੈ ਕਿ ਜਲੰਧਰ ਫਲੋਰ ਨੈਸ਼ਨਲ ਹਾਈਵੇ ਦੇ ਕੰਡੇ ਤੇ ਖੜੀ ਇਹਨਾਂ ਦੀ ਗੱਡੀ ਚੋਂ ਨਸ਼ਾ ਬਰਾਮਦ ਕੀਤਾ ਗਿਆ ਹੈ ਜਦਕਿ ਤਰਸੀਮ ਸਿੰਘ ਕਹਿ ਰਹੇ ਨੇ ਕਿ ਹਰਪ੍ਰੀਤ ਦਾ ਰਈਆ ਜਾਣ ਲਈ ਘਰੋਂ ਨਿਕਲਿਆ ਸੀ ਪਰਿਵਾਰ ਇਹ ਵੀ ਦਾਵਾ ਕਰ ਰਿਹਾ ਹੈ ਕਿ ਇਹ ਸਭ ਕੁਝ ਅਮਰਿਤਪਾਲ ਦੇ ਮਿਸ਼ਨ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਹੈ ਜੀ ਜਿਹੜੀ ਇਵਨਿੰਗ ਪੈਟਰੋਲਿੰਗ ਦੇ ਦੌਰਾਨ ਫਲੋਰ ਪੁਲਿਸ ਵੱਲੋਂ ਇੱਕ ਜਿਹੜੀ ਸ਼ੱਕੀ ਗੱਡੀ ਸੀਗੀ ਜਦੋਂ ਆਪਾਂ ਫਲੋਰ ਤੋਂ ਟੂਰਡ ਜ਼ਿਲੰਦਰ ਆਉਨੇ ਹੈਗੇ ਆਂ ਤਖਬੇ ਹੱਥ ਇਵਨਿੰਗ ਦਾ ਟਾਈਮ ਸੀਗਾ ਉਹਦੇ ਅਰਾਊਂਡ ਉਦੋਂ ਜਿਹੜਾ ਹੈਗਾ ਨੈਸ਼ਨਲ ਹਾਈਵੇ ਜੇ ਸਾਈਡ ਤੇ ਗੱਡੀ ਲਗਾਈ ਹੋਈ ਸੀ ਜਦੋਂ ਅਸੀਂ ਉਹਦੇ ਵਿੱਚ ਚੈੱਕ ਕੀਤਾ ਤੇ ਦੋ ਮੁੰਡੇ ਸਾਡੀ ਪਾਰਟੀ ਨੂੰ ਲੱਭੇ ਤੇ ਉਹ ਸਸਪੀਸ਼ੀਅਸ ਸੀਗਾ ਕੋਈ ਲੱਗਦਾ ਸੀਗਾ ਵੀ ਕੋਈ ਸ਼ੱਕੀ ਚੀਜ਼ ਹੋ ਸਕਦੀ ਹੈ ਤੇ ਮੌਕੇ ਤੇ ਅਸੀਂ ਆਪਣੇ ਆਫੀਸਰ ਨੂੰ ਵੀ ਉੱਥੇ ਬੁਲਾਇਆ ਗਿਆ ਜਿਹੜੇ ਸਾਡੇ ਡੀਐਸਪੀ ਫਲੋਰ ਹੈ ਉਹਨਾਂ ਦੀ ਸਰਚ ਕੀਤੀ ਗਈ ਤੇ ਅਲਟੀਮੇਟਲੀ ਫਿਰ ਉਹਨਾਂ ਤੋਂ ਕੰਟਰਾਬੈਂਡ ਜਿਹੜਾ ਮੈਥ ਐਮਫੀਟਾਮੀਨ ਜਿਹਨੂੰ ਆਪਾਂ ਆਮ ਭਾਸ਼ਾ 'ਚ ਆਈਸ ਕਹਿੰਦੇ ਆ ਉਹ ਰਿਕਵਰ ਹੋਈ ਉਸ ਤੋਂ ਬਾਅਦ ਫਿਰ ਜਦੋਂ ਅਸੀਂ ਹੋਰ ਡਿਟੇਲ 'ਚ ਇਹ ਗੁਝਗੁਝ ਕੀਤੀ ਸਾਰੀ ਤੇ ਇਹ ਜਿਹੜੇ ਬੰਦੇ ਲੈ ਕੇ ਆਏ ਸੀਗੇ ਇਹ ਇੱਕ ਸੰਦੀਪ ਰੋੜਾ ਨਾਮ ਦਾ ਬੰਦਾ ਲੁਧਿਆਣਾ ਤੋਂ ਉੱਥੋਂ ਲੈ ਕੇ ਆਏ ਸੀਗੇ ਤੇ ਉੱਥੋਂ ਇਹਨਾਂ ਨੇ ਬਕਾਇਦਾ ਪੇਟੀਐਮ ਕਰਕੇ ਉਹਨੂੰ ਪੈਸੇ ਜਿਹੜ ਤੇ ਉਹਦੇ ਬਦਲੇ ਵਿੱਚ ਵਿੱਚ ਡਰਗ ਲਗਿਆ ਸਿਰ ਤੁਸੀਂ ਮੈਡੀਕਲ ਵੀ ਕਰਾਇਆ ਹੈ ਕਿ ਮੈਡੀਕਲ ਰਿਪੋਰਟ ਚ ਕੀ ਆਇਆ ਕਿ ਇਹ ਲੋਗ ਲੱਗਦੇ ਸੀ ਕਿ ਉਹ ਦੇਖੋ ਇਹਨਾਂ ਵਿੱਚ ਅਸੀਂ ਡਿਟੇਲ ਚ ਮੈਡੀਕਲ ਵੀ ਕਰਾਇਆ ਹੈਗਾ ਉਹ ਉਹਦੇ ਵਿੱਚ ਟੈਸਟ ਦੇ ਵਿੱਚ ਬਿਲਕੁਲ ਪੋਜ਼ਿਟਿਵ ਆਇਆ ਹੈਗਾ ਜੀ ਜਿਹੜਾ ਰਿਜ਼ਲਟ ਹੈਗਾ ਮੈਨੂੰ ਲੱਗਦਾ ਕਿ ਸਾਰੀ ਸਾਜ਼ਿਸ਼ ਜਿਹੜੀ ਆ ਕਿ ਉਹ ਸਾਡੇ ਪਰਿਵਾਰ ਨੂੰ ਜਾਂ ਅਮਰਤਪਾਲ ਨੂੰ ਜਾਂ ਉਹਨਾਂ ਦੀ ਟੀਮ ਨੂੰ ਜਾਂ ਉਹਨਾਂ ਦੇ ਸੰਗਿਸਥਤ ਸਭੀਮ ਸਾਥੀਆਂ ਨੂੰ ਇਹ ਬਦਨਾਮ ਕਰਨ ਵਾਸਤੇ ਉਹਨਾਂ ਨੂੰ ਆਪਣੇ ਮਿਸ਼ਨ ਤੋਂ ਲਾਂਭੇ ਕਰਨ ਵਾਸਤੇ ਇਹ ਸਾਰਾ ਕੁਝ ਕੀਤਾ ਜਾ ਰਿਹਾ ਹੈ ਇਹ ਤੇ ਜੀ ਸਰਕਾਰਾਂ ਦੀ ਜਿਹੜੀ ਆਪਣੀ ਨਕਾਮੀ ਨੂੰ ਛਪਾਉਣ ਵਾਸਤੇ ਇਹੋ ਜੇ ਛੜਜੰਤਰ ਜਾਂ ਅਮਰਤਪਾਲ ਜਿਹੜਾ ਮਿਸ਼ਨ ਹੈ ਜਿਹੜਾ ਉਹ ਲੈ ਕੇ ਚੱਲੇ ਨਸ਼ਿਆਂ ਦੇ ਖਿਲਾਫ ਨੌਜਵਾਨੀ ਨੂੰ ਬਚਾਉਣ ਦਾ ਤੇ ਉਹ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਫੇਲ ਕਰਨ ਵਾਸਤੇ ਜਾਂ ਉਹਨਾਂ ਨੂੰ ਉਹਨਾਂ ਦੀ ਰਿਹਾਈ 'ਚ ਜਾਂ ਬੰਦੀ ਸਿੰਘਾਂ ਦੀ ਰਿਹਾਈ 'ਚ ਰੋੜੇ ਅੜਕਾਉਣ ਵਾਲੀ ਜਿਹੜੀ ਇਹੋ ਜੀਆਂ ਚਾਲਾਂ ਚੱਲੀਆਂ ਜਾ ਰਹੀਆਂ ਇਸ ਮਾਮਲੇ ਵਿੱਚ ਹੁਣ ਤੱਕ ਕੁੱਲ 3 ਗ੍ਰਿਫਤਾਰੀਆਂ ਹੋ ਚੁੱਕੀਆਂ ਨੇ ਪੀਟੀਸੀ ਨਿਊਜ਼ ਦੇ ਹੱਥ ਪੁਲਿਸ ਵੱਲੋਂ ਹਰਪ੍ਰੀਤ ਅਤੇ ਲਵਪ੍ਰੀਤ ਦੇ ਹੋਏ ਡੋਪ ਟੈਸਟ ਦੀ ਕਾਪੀ ਵੀ ਲੱਗੀ ਹੈ ਜਿਸ ਵਿੱਚ ਲਿਖਿਆ ਗਿਆ ਹੈ ਕਿ ਹਰਪ੍ਰੀਤ ਅਤੇ ਲਵਪ੍ਰੀਤ ਦਾ ਡੋਪ ਟੈਸਟ ਪੋਜ਼ਿਟਿਵ ਆਇਆ ਹੈ ਸਿਵਲ ਹਸਪਤਾਲ ਫਲੋਰ ਵਿੱਚ ਇਹ ਡੋਪ ਟੈਸਟ ਕੀਤਾ ਗਿਆ ਪੁਲਿਸ ਦੇ ਇਸ ਦਾਅਵੇ ਇਸ ਖੁਲਾਸੇ ਨਾਲ ਇਸ ਗ੍ਰਿਫਤਾਰੀ ਨਾਲ ਹਰ ਕੋਈ ਹੈਰਾਨ ਹੈ ਦੰਗ ਹੈ ਇੱਕ ਪਾਸੇ ਜਿੱਥੇ ਪਰਿਵਾਰ ਪਹਿਲਾਂ ਹੀ ਅਮਰਿਤਪਾਲ ਦੀ ਰਿਹਾਈ ਲਈ ਲੜ ਰਿਹਾ ਹੈ ਦੂਜੇ ਪਾਸੇ ਹੁਣ ਉਸ ਦੇ ਭਰਾ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ ਉਹ ਵੀ ਨਸ਼ੇ ਦੇ ਮਾਮਲੇ ਵਿੱਚ ਹਾਲਾਂਕਿ ਪਰਿਵਾਰ ਹਰਪ੍ਰੀਤ ਤੇ ਲੱਗੇ तमाम ਇਲਜ਼ਾਮਾਂ ਨੂੰ ਪੁਲਿਸ ਦੇ ਦਾਅਵਿਆਂ ਨੂੰ ਪਰਿਵਾਰ ਸਿਰੇ ਤੋਂ ਨਕਰ ਰਿਹਾ ਹੈ ਹੁਣ ਵੇਖਣਾ ਇਹ ਹੋਏਗਾ ਕਿ ਪੁਲਿਸ ਦੀ ਜਾਂਚ ਵਿੱਚ ਅੱਗੇ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ ਤੇ ਪਰਿਵਾਰ ਦਾ ਅਗਲਾ ਕਦਮ ਕੀ ਰਹਿੰਦਾ ਹੈ ਪਰ ਫਿਲਹਾਲ ਤਾਂ ਅਮ੍ਰਿਤਪਾਲ ਤੋਂ ਬਾਅਦ ਹੁਣ ਵੱਡਾ ਭਰਾ ਹਰਪ੍ਰੀਤ ਵੀ ਅੱਖਾਂ ਦੇ ਪਿੱਛੇ ਹੈ ਮੇਲੌਰ ਤੋਂ ਮਨੀਸ਼ 바ਵਾ ਦੇ ਨਾਲ ਪਰਮਜੀਤ ਸਿੰਘ ਜਲੰਧਰ ਪੀਟੀਸੀ ਨਿਊਜ਼